ਸਟੂਡੈਂਟਸ, ਮੈਂ ਹਰਵਿੰਦਰ ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਅਸੀਂ ਗੁਰੂ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸੰਘਰਸ਼ ਅਤੇ ਪੂਰਵ ਖਾਲਸਾ ਕਾਲ ਦੀਆਂ ਲੜਾਈਆਂ ਬਾਰੇ ਅਤੇ ਖਾਲਸਾ ਪੰਥ ਦੀ ਸਥਾਪਨਾ ਬਾਰੇ, ਜੋ ਕਿ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਹੋਈ ਹੈ ਜੀ, ਉਹਦੇ ਬਾਰੇ ਅੱਜ ਆਪਾਂ ਪੜਾਂਗੇ ਡਿਟੇਲ ਦੇ ਵਿੱਚ। ਤਾਂ ਸਟਾਰਟ ਕਰਦੇ ਹਾਂ ਜੀ। ਤਾਂ ਸਟੂਡੈਂਟਸ, ਲੜਾਈਆਂ ਦੀ ਗੱਲ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੂਰਵ ਖਾਲਸਾ ਤੋਂ ਪਹਿਲਾਂ ਵੀ ਲੜਾਈਆਂ ਕੀਤੀਆਂ ਅਤੇ ਉੱਤਰ ਖਾਲਸਾ ਤੋਂ ਤੋਂ ਬਾਅਦ ਵੀ ਲੜਾਈਆਂ ਕੀਤੀਆਂ, ਠੀਕ ਹੈ ਜੀ। ਪੂਰਵ ਖਾਲਸਾ ਦੀਆਂ ਲੜਾਈਆਂ ਦਾ ਮਤਲਬ ਹੈ ਜੀ ਸੋਲਾਂ ਸੌ ਪਚੱਤਰ ਤੋਂ ਸੋਲਾਂ ਸੌ ਨੜਿਨਵੇਂ ਤੱਕ, ਠੀਕ ਹੈ ਜੀ, ਜੋ ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਤੇ ਤੱਕ ਲੜਾਈਆਂ ਕੀਤੀਆਂ, ਮਤਲਬ ਖਾਲਸਾ ਪੰਥ ਦੀ ਸਾਜਨਾ ਤੋਂ ਪਹਿਲਾਂ, ਮਤਲਬ ਪੂਰਵ, ਠੀਕ ਹੈ ਜੀ। ਉੱਤਰ ਖਾਲਸਾ ਦੀਆਂ ਲੜਾਈਆਂ ਜਿਹੜੀਆਂ ਉਹਨਾਂ ਨੇ ਖਾਲਸਾ ਪੰਥ ਦੀ ਲੜਾਈਆਂ, ਖਾਲਸਾ ਪੰਥ ਦੀ ਸਾਜਨਾ ਤੋਂ ਸੋਲਾਂ ਸੌ ਨੜਿਨਵੇਂ ਤੋਂ ਸਤਾਰਾਂ ਸੌ ਅੱਠ ਈਸਵੀ ਤੱਕ ਲੜਾਈਆਂ ਕੀਤੀਆਂ। ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ ਵਿੱਚ ਜੋ ਲੜਾਈਆਂ ਕੀਤੀਆਂ, ਉਹਨਾਂ ਬਾਰੇ ਹੈਗੀ ਹੈ ਜੀ ਇਹ ਚਰਚਾ। ਤਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸਟੂਡੈਂਟਸ, ਅਸੀਂ ਗੱਲ ਕਰ ਲੈਂਦੇ ਹਾਂ ਜੀ ਖਾਲਸਾ ਪੰਥ। ਤਾਂ ਜਿਹੜੀ ਖਾਲਸਾ ਪੰਥ ਦੀ ਸਾਜਨਾ ਹੈ ਜੀ, ਉਹ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ ਜੀ ਤੀਹ ਮਾਰਚ ਨੂੰ। ਇੱਥੇ ਸਟੂਡੈਂਟ ਥੋੜ੍ਹਾ ਜਿਹਾ ਨਾ ਗਲਤ ਲਿਖਿਆ ਹੋਇਆ ਜੀ, ਇੱਥੇ ਵੀਹ ਨਹੀਂ ਗਾ ਜੀ, ਇੱਥੇ ਤੀਹ ਮਾਰਚ ਹੈ, ਠੀਕ ਹੈ ਜੀ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ, ਠੀਕ ਹੈ ਜੀ। ਇਹਨੂੰ ਆਪਾਂ ਜਦੋਂ ਐਗਜ਼ਾਮ ਦੇ ਵਿੱਚ ਲਿਖਣਾ ਤਾਂ ਇਹ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ ਹੀ ਆਏਗਾ, ਮਤਲਬ ਐਗਜ਼ਾਮ ਦੇ ਪੁਆਇੰਟ ਆਫ View ਨਾਲ ਡੇਟ ਜਿਹੜੀ ਉਹ ਇਹ ਬਿਲਕੁਲ ਸਹੀ ਹੈ ਜੀ, ਕਿਉਂਕਿ ਪਿਛਲੇ ਪੇਪਰਾਂ ਦੇ ਵਿੱਚ ਵੀ ਇਹ ਕੁਐਸਚਨ ਪੁੱਛਿਆ ਗਿਆ ਹੈ ਅਤੇ ਇਹਦਾ ਆਨਸਰ ਇਹੀ ਸੀ ਕਿ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ। ਪਰ ਆਪਾਂ ਕੀ ਕਰਦੇ ਆ ਜੀ, ਆਪਾਂ ਮਨਾਉਂਦੇ ਆ ਜੀ ਵਿਸਾਖੀ ਵਾਲੇ ਦਿਨ, ਆਪਾਂ ਖਾਲਸਾ ਜਿਹੜਾ ਪੰਥ ਦੀ ਉਹ ਸੈਲੀਬ੍ਰੇਸ਼ਨ ਕਰਦੇ ਆ ਜੀ ਤੇਰ੍ਹਾਂ ਅਪ੍ਰੈਲ ਅਤੇ ਆਪਣਾ ਸੋਲਾਂ ਸੌ ਨੜਿਨਵੇਂ ਈਸਵੀ ਨੂੰ, ਅਤੇ ਆਪਾਂ ਤੇਰ੍ਹਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਆਪਾਂ ਖਾਲਸਾ ਪੰਥ ਦੀ ਜਿਹੜੀ ਉਹ ਸਾਜਨਾ ਦਾ ਦਿਵਸ ਜਿਹੜਾ ਉਹ ਸੈਲੀਬ੍ਰੇਟ ਕਰਦੇ ਹਾਂ, ਠੀਕ ਹੈ ਜੀ, ਵੀ ਉਹਨੂੰ ਆਪਾਂ ਮਨਾਉਂਦੇ ਹਾਂ। ਤਾਂ ਇਹਦੇ ਵਿੱਚ ਜਿਹੜੀ ਉਹਨਾਂ ਨੇ ਸਥਾਪਨਾ ਕੀਤੀ ਸੀ ਇਹਨਾਂ ਦੀ ਜੀ, ਅਨੰਦਪੁਰ ਸਾਹਿਬ ਵਿਖੇ ਕੀਤੀ ਸੀ। ਉਹਦੇ ਵਿੱਚ ਉਹਨਾਂ ਨੇ ਕੀ ਕੀਤਾ ਸੀ? ਅਨੰਦਪੁਰ ਸਾਹਿਬ ਵਿੱਚ ਵਿਖੇ ਕੇਸਗੜ੍ਹ ਜਿਹੜਾ ਆਪਣਾ ਕਿਲ੍ਹਾ ਹੈ ਜੀ, ਉੱਥੇ, ਠੀਕ ਹੈ ਜੀ, ਸਥਾਪਨਾ ਕੀਤੀ ਸੀ। ਲੋਹੇ ਦੇ ਬਾਟੇ ਵਿੱਚ ਉਹਨਾਂ ਨੇ ਪੰਜ ਪਿਆਰਿਆਂ ਨੂੰ ਖੰਡੇ ਦੀ ਪੌਲ ਛਕਾਈ, ਪੌਲ ਦਾ ਅੰਮ੍ਰਿਤ ਛਕਾਇਆ ਸੀ ਅਤੇ ਪੰਜ ਪਿਆਰੇ ਸਾਜੇ ਸਨ। ਤਾਂ ਪੰਜ ਪਿਆਰੇ ਉਹਨਾਂ ਨੇ ਕਿਵੇਂ ਸਾਜੇ ਸਨ ਜੀ? ਭਰੇ ਜਦੋਂ ਭਰਿਆ ਦਰਬਾਰ ਲੱਗਿਆ ਹੋਇਆ ਸੀ ਤਾਂ ਉਹਨਾਂ ਨੇ ਆਵਾਜ਼ ਦਿੱਤੀ ਸੀ ਕਿ ਮੈਨੂੰ ਇੱਕ ਸਿਰ ਦੀ ਲੋੜ ਹੈ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਣੇ ਜਿਹੜੇ ਲਾਹੌ ਜਿਹੜੇ ਹੈਗੇ ਆ ਜੀ ਦਇਆ, ਭਾਈ ਦਇਆ ਸਿੰਘ ਜੀ, ਉਹ ਇੱਥੇ ਹੁਣ ਦਇਆ ਰਾਮ ਸੀ ਪਹਿਲਾਂ ਉਹਨਾਂ ਦਾ ਨਾਮ, ਅਤੇ ਹੁਣ ਆਪਾਂ ਉਹਨਾਂ ਨੂੰ ਭਾਈ ਦਇਆ ਸਿੰਘ ਜੀ ਕਹਿੰਦੇ ਹਾਂ, ਹੈ ਨਾ। ਅਤੇ ਉਹ ਲਾਹੌਰ ਤੋਂ ਸੀਗੇ ਅਤੇ ਉਹ ਜੀ ਉਹ ਖੱਤਰੀ ਜਾਤੀ ਨਾਲ ਸੰਬੰਧ ਰੱਖਦੇ ਸੀਗੇ ਜੀ। ਸਭ ਤੋਂ ਪਹਿਲਾਂ ਉਹ ਅੱਗੇ ਆਏ ਸੀਗੇ, ਉਹ ਕਹਿੰਦੇ ਵੀ ਜਿਹੜਾ ਮੈਂ ਆਪਣਾ ਜਿਹੜਾ ਸਿਰ ਆ ਉਹ ਦੇਵਾਂਗਾ ਜੀ ਸਿੱਖ ਧਰਮ ਦੇ ਲਈ, ਠੀਕ ਹੈ ਜੀ। ਖੱਤਰੀ ਜਾਤੀ ਨਾਲ ਸੰਬੰਧ ਰੱਖਦੇ ਸਨ ਦਇਆ ਰਾਮ ਜੀ, ਠੀਕ ਹੈ ਜੀ। ਦੂਸਰੇ ਨੰਬਰ 'ਤੇ ਅੱਗੇ ਆਏ ਸੀ ਜੀ ਧਰਮ ਰਾ ਧਰਮਦਾਸ ਜੀ, ਉਹ ਦਿੱਲੀ ਤੋਂ ਸਨ ਅਤੇ ਉਹ ਛੀਂਬਾ ਜਾਤੀ ਨਾਲ ਸੰਬੰਧ ਰੱਖਦੇ ਸਨ। ਇਹ ਕਈ ਵਾਰ ਪੁੱਛ ਲਿਆ ਜਾਂਦਾ ਜੀ, ਅਤੇ ਉਹ ਧਿਆਨ 'ਚ ਰੱਖਿਓ, ਛੀਂਬਾ ਜਾਤੀ ਨਾਲ ਸੰਬੰਧ ਰੱਖਦੇ ਸਨ। ਫਿਰ ਮੋਹਕਮ ਚੰਦ ਜੀ ਆਏ ਜੀ, ਉਹ ਗੁਜਰਾਤ ਤੋਂ ਸੀ ਅਤੇ ਜੀ ਉਹ ਧੋਬੀ ਸੀ, ਠੀਕ ਹੈ ਜੀ, ਉਹ ਧੋਬੀ ਠੀਕ ਹੈ ਜੀ। ਅਤੇ ਜਿਹੜੇ ਸਾਹਿਬ ਚੰਦ ਜੀ ਸੀਗੇ ਜੀ, ਉਹ ਨਾਈ ਦਾ ਕੰਮ ਕਰਦੇ ਸੀਗੇ ਅਤੇ ਉਹ ਕਰਨਾਟਕਾ ਤੋਂ ਸੀ। ਠੀਕ ਹੈ ਜੀ, ਨਾਈ ਦਾ ਕੰਮ ਕਰਦੇ ਸੀ, ਕਰਨਾਟਕਾ ਤੋਂ ਸੀ। ਅਤੇ ਹਿੰਮਤ ਰਾਏ, ਹਿੰਮਤ ਰਾਏ ਜੀ ਉੜੀਸਾ ਤੋਂ ਸੀ, ਜਗਨਨਾਥਪੁਰ ਤੋਂ, ਠੀਕ ਹੈ ਜੀ। ਅਤੇ ਉਹ ਕੀ ਹੈ ਸੀ? ਉਹ ਘੁਮਿਆਰ ਸੀ, ਇੱਕ ਘੁਮਿਆਰ ਸੀਗੇ। ਠੀਕ ਹੈ ਜੀ, ਇਹ ਹੋ ਗਈ ਪੰਜ ਪਿਆਰਿਆਂ ਦੇ ਬਾਰੇ। ਪਹਿਲਾ ਜੀ, ਹੁਣ ਆਪਾਂ ਇਹਨਾਂ ਦੇ ਨਾਮ ਕੀ ਕਰਦੇ ਹਾਂ? ਹੁਣ ਆਪਾਂ ਇਹਨਾਂ ਦੇ ਨਾਮ ਲੈਂਦੇ ਹਾਂ ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ, ਮੋਹਕਮ ਸਿੰਘ ਜੀ, ਸਾਹਿਬ ਸਿੰਘ ਜੀ, ਹਿੰਮਤ ਸਿੰਘ ਜੀ। ਠੀਕ ਹੈ ਜੀ, ਤਾਂ ਇਹ ਆਪਣੇ ਪੰਜ ਪਿਆਰੇ ਆ। ਦਇਆ ਸਿੰਘ ਜੀ ਜਿਹੜੇ ਸੀ ਲਾਹੌਰ ਤੋਂ, ਦਿੱਲੀ ਤੋਂ ਸੀਗੇ, ਧਰਮਰਾਜ ਧਰਮਦਾਸ ਜੀ ਅਤੇ ਮੋਹਕਮ ਚੰਦ ਜੀ ਸੀਗੇ ਜੀ ਆਪਣੇ ਗੁਜਰਾਤ ਤੋਂ, ਸਾਹਿਬ ਚੰਦ ਕਰਨਾਟਕਾ ਤੋਂ ਅਤੇ ਹਿੰਮਤ ਰਾਏ ਸੀਗੇ ਜੀ ਉੜੀਸਾ ਤੋਂ। ਠੀਕ ਹੈ ਜੀ, ਤਾਂ ਇਸ ਤਰ੍ਹਾਂ ਜਿਹੜੇ ਪੰਜ ਪਿਆਰੇ ਜਿਹੜੇ ਆਪਣੇ, ਇਹਨਾਂ ਦੇ ਜ਼ਰੀਏ ਇਹਨਾਂ ਨੂੰ ਖੰਡੇ ਦੀ ਪੌਲ ਛਕਾ ਕੇ ਗੁਰੂ ਜੀ ਨੇ ਜਿਹੜਾ ਹੈ ਉਹ ਅੰਮ੍ਰਿਤ ਛਕਾਇਆ ਸੀ। ਠੀਕ ਹੈ ਜੀ, ਤਾਂ ਹੁਣ ਗੱਲ ਕਰਦੇ ਹਾਂ ਜੀ, ਗੁਰੂ ਜੀ ਨੇ ਇਹਨਾਂ ਨੂੰ ਖੰਡੇ ਦੀ ਪੌਲ ਦਾ ਅੰਮ੍ਰਿਤ ਛਕਾਇਆ ਸੀ ਅਤੇ ਖਾਲਸਾ ਪੰਥ ਦੀ ਜਿਹੜੀ ਉਹ ਸਾਜਨਾ ਕੀਤੀ ਸੀ ਜੀ। ਖਾ ਅੰਮ੍ਰਿਤ ਛਕਾਉਣ ਤੋਂ ਬਾਅਦ ਇਹਨਾਂ ਪੰਜਾਂ ਸਿੱਖਾਂ ਨੂੰ ਪੰਜ ਪਿਆਰਿਆਂ ਦਾ ਨਾਮ ਦਿੱਤਾ ਗਿਆ ਅਤੇ ਖਾਲਸੇ ਦਾ ਅਰਥ ਸੱਚਾ, ਪਾਕ, ਪਵਿੱਤਰ, ਸੁੱਧ, ਠੀਕ ਹੈ ਜੀ, ਜ਼ਬਰ ਦੇ ਵਿਰੁੱਧ ਬੋਲਣ ਵਾਲਾ, ਠੀਕ ਹੈ ਜੀ, ਜ਼ਬਰ ਦੇ ਵਿਰੁੱਧ ਲੜਨ ਵਾਲਾ, ਠੀਕ ਹੈ ਜੀ, ਉਹ ਇਹਨਾਂ ਨੇ ਬਣਾਇਆ ਸੀ। ਅਤੇ ਜਿਹੜਾ ਖਾਲਸਾ ਪੰਥ ਦਾ ਸਿਧਾਂਤ ਆ ਸਟੂਡੈਂਟਸ, ਖਾਲਸਾ ਪੰਥ ਦਾ ਜਿਹੜਾ ਸਿਧਾਂਤ ਆ ਜੀ, ਉਹ ਹੈ ਜੀ ਪੰਜ ਕਕਾਰ। ਇੱਥੇ ਖਾਲਸਾ ਪੰਥ ਦਾ ਸਿਧਾਂਤ ਸਿਧਾਂਤ ਆ ਜੀ ਜਿਹੜਾ, ਉਹ ਪੰਜ ਕੱਕੇ ਆ, ਜਿਵੇਂ ਪੰਜ ਕਕਾਰ ਆ, ਠੀਕ ਹੈ ਜੀ, ਪੰਜ ਕਕਾਰ ਹੈ ਜੀ। ਠੀਕ ਹੈ ਜੀ, ਅਤੇ ਪੰਜ ਕਕਾਰ ਪਹਿਨਣੇ ਆ, ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ ਹੈ ਜੀ, ਕਿਸੇ ਦੀ ਨਿੰਦਾ ਨਹੀਂ ਚੁਗਲੀ ਕਰਨੀ, ਕਿਸੇ ਦੀ ਕਿਸੇ ਦਾ ਮਤਲਬ ਕਿ ਕਿਸੇ ਉੱਤੇ ਜੁਮਲ ਜੁਰਮ ਨਹੀਂ ਕਰਨਾ। ਠੀਕ ਹੈ ਜੀ, ਆਹ ਦੇਖੋ ਜਿਵੇਂ ਜ਼ਬਰ ਜ਼ੁਲਮ ਦੇ ਵਿਰੁੱਧ ਹੈ ਨਾ, ਤਾਂ ਕਿਸੇ ਉੱਤੇ ਜ਼ਬਰ ਜ਼ੁਲਮ ਨਹੀਂ ਕਰਨਾ, ਪਵਿੱਤਰ ਰਹਿਣਾ, ਪਾਕ ਰਹਿਣਾ, ਕਿਸੇ ਵੱਲ ਬੁਰੀ ਨਿਗਾਹ ਨਾਲ ਦੇਖਣਾ ਨਹੀਂ। ਤਾਂ ਇਹ ਸਭ ਜਿਹੜੇ ਆਪਣੇ ਖਾਲਸਾ ਪੰਥ ਦੇ ਜਿਹੜੇ ਆ ਸਿਧਾਂਤ ਆ ਅਤੇ ਇਹਨਾਂ ਨੂੰ ਉੱਤੇ ਆਪਾਂ ਨੂੰ ਕਾਇਮ ਰਹਿਣਾ ਚਾਹੀਦਾ ਹੈ। ਠੀਕ ਹੈ ਜੀ, ਨੈਕਸਟ ਹੈ ਸਟੂਡੈਂਟਸ, ਹੁਣ ਆਪਣੇ ਕੋਲ ਆ ਗਿਆ ਜੀ ਪੂਰਵ ਖਾਲਸਾ ਕਾਲ ਦੀਆਂ ਜਿਹੜੀਆਂ ਲੜਾਈਆਂ ਸੀ। ਠੀਕ ਹੈ ਜੀ, ਉਹ ਸੋਲਾਂ ਸੌ ਪਝੱਤਰ ਤੋਂ ਸੋਲਾਂ ਸੌ ਨੜਿਨਵੇਂ ਈਸਵੀ ਤੱਕ ਜਿਹੜੀਆਂ ਸੀਗੀਆਂ ਹੋਈਆਂ ਸੀ। ਤਾਂ ਉਹਦੇ 'ਚ ਸਭ ਤੋਂ ਪਹਿਲੀ ਜਿਹੜੀ ਲੜਾਈ ਸੀ ਉਹ ਸੀ ਜੀ ਭੰਗਾਣੀ ਦਾ ਯੁੱਧ, ਜੋ ਕਿ ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ ਹੋਇਆ ਸੀ। ਇਹ ਜਿਹੜਾ ਯੁੱਧ ਸਿੱਖਾਂ ਅਤੇ ਭੀਮ ਚੰਦ ਦੇ ਵਿਚਕਾਰ ਹੋਇਆ ਸੀ, ਜਿਸ ਵਿੱਚ ਉਸ ਦੀ ਹਾਰ ਹੋ ਗਈ ਸੀ, ਭੀਮ ਚੰਦ ਰਾਏ ਦੀ ਦੀ ਜਿਹੜੀ ਉਹ ਹਾਰ ਹੋ ਗਈ ਸੀ ਇਸ ਦੇ ਵਿੱਚ। ਠੀਕ ਹੈ ਜੀ, ਅਤੇ ਪੀਰ ਬੁੱਧੂ ਸ਼ਾਹ ਜੀ ਨੇ ਜਿਹੜੀ ਆ ਉਹ ਗੁਰੂ ਜੀ ਦੀ ਹੈਲਪ ਕੀਤੀ ਸੀ ਇਸ ਦੇ ਵਿੱਚ। ਪੀਰ ਬੁੱਧੂ ਸ਼ਾਹ ਜੀ ਨੇ ਗੁਰੂ ਜੀ ਦੀ ਹੈਲਪ ਕੀਤੀ ਸੀ ਇਸ ਭੰਗਾਣੀ ਦੇ ਯੁੱਧ ਵਿੱਚ, ਅਤੇ ਇਸ ਵਿੱਚ ਜਿਹੜੇ ਆਪਣੇ ਰਾਜੇ ਆ ਉਹਨਾਂ ਦੀ ਹਾਰ ਹੋ ਗਈ ਸੀ, ਕਿਉਂਕਿ ਉਹਨਾਂ ਨੇ ਪਿੱਛੋਂ ਵਾਰ ਕੀਤਾ ਸੀ ਨਾ, ਉਹਨਾਂ ਨੇ ਗਊ ਦੀ ਸਹੁੰ ਖਾਧੀ ਸੀ, ਪਰ ਫਿਰ ਵੀ ਉਸ ਚੀਜ਼ 'ਤੇ ਟਿਕੇ ਨਹੀਂ ਸੀਗੇ। ਠੀਕ ਹੈ ਜੀ, ਇਹ ਬਾਈ ਸਤੰਬਰ ਨੂੰ ਹੋਇਆ ਸੀ ਜੀ, ਬਾਈ ਸਤੰਬਰ ਅਤੇ ਸੋਲਾਂ ਸੌ ਅਠਾਸੀ ਈਸਵੀ ਵਿੱਚ। ਫਿਰ ਜੀ ਨਦੌਣ ਦਾ ਯੁੱਧ ਹੋਇਆ। ਠੀਕ ਹੈ ਜੀ, ਇਹਦੇ ਵਿੱਚ ਵੀ ਕਹਿੰਦੇ ਇਹ ਵੀ ਮਤਲਬ ਕਿ ਹੋਇਆ ਸੀਗਾ ਜੀ ਵੀਹ ਮਾਰਚ।
ਵੀਹ ਮਾਰਚ ਸੋਲਾਂ ਸੌ ਨੱਬੇ ਈਸਵੀ ਵਿੱਚ ਹੋਇਆ ਇਹ, ਦੋ ਸਾਲ ਬਾਅਦ, ਠੀਕ ਹੈ ਜੀ। ਤਾਂ ਇਹਦੇ 'ਚ ਕੀ ਸੀ? ਇਹ ਸੀ ਉਹਦੇ ਵਿੱਚ ਪਹਾੜੀ ਰਾਜੇ ਪਲੱਸ ਗੁਰੂ ਜੀ ਦੇ ਵਿਚਕਾਰ ਹੀ ਹੋਇਆ, ਠੀਕ ਹੈ ਜੀ। ਅਤੇ ਇਹਦੇ ਨਾਲ ਇਹਦੇ ਵਿੱਚ ਸੋਰੀ ਪਹਾੜੀ ਰਾਜੇ ਅਤੇ ਗੁਰੂ ਜੀ ਜਿਹੜੇ ਸੀਗੇ ਉਹ ਆਪਸ ਦੇ ਵਿੱਚ ਉਹਨਾਂ ਨੇ। ਹਾਂਜੀ, ਤਾਂ ਸਟੂਡੈਂਟਸ, ਇਹਦੇ ਵਿੱਚ ਕੀ ਹੋਇਆ ਸੀ ਜੀ? ਇਹਦੇ ਵਿੱਚ ਜਿਹੜੇ ਜਿਹੜਾ ਨਦੌਣ ਦਾ ਯੁੱਧ ਸੀ ਜੀ, ਉਹ ਕਿਉਂ ਹੋਇਆ ਸੀ? ਉਹਦੇ ਵਿੱਚ ਕੀ ਸੀ ਕਿ ਭੰਗਾਣੀ ਦਾ ਯੁੱਧ ਹੋਇਆ ਤਾਂ ਜਿਹੜੇ ਆਪਣੇ ਰਾਜੇ ਸੀਗੇ, ਪਹਾੜੀ ਰਾਜੇ, ਉਹਨਾਂ ਦੀ ਹਾਰ ਹੋ ਗਈ। ਤਾਂ ਉਹਨਾਂ ਨੇ ਕੀ ਕੀਤਾ? ਭੰਗਾਣੀ ਦੇ ਯੁੱਧ ਤੋਂ ਬਾਅਦ ਉਹਨਾਂ ਨੇ ਬਾਕੀਆਂ ਰਾਜਿਆਂ ਨੇ ਸਾਰਿਆਂ ਨੇ ਈਨ ਮੰਨ ਲਈ ਅਤੇ ਗੁਰੂ ਜੀ ਦੀ ਸ਼ਰਨ ਲੈ ਲਈ, ਠੀਕ ਹੈ ਜੀ। ਸ਼ਰਨ ਦੇ ਵਿੱਚ ਆ ਗਏ ਅਤੇ ਕਹਿੰਦੇ ਕਿ ਗੁਰੂ ਜੀ, ਅਸੀਂ ਤੁਹਾਨੂੰ ਟੈਕਸ ਦੇਣਾ ਦੇਵਾਂਗੇ। ਤਾਂ ਨਦੌਣ ਦਾ ਯੁੱਧ ਤਾਂ ਹੋਇਆ ਸੀ ਕਿਉਂਕਿ ਮੁਗਲਾਂ ਨੇ ਜਿਹੜਾ ਰਾਜਿਆਂ ਉੱਪਰ ਹਮਲਾ ਕਰ ਦਿੱਤਾ ਸੀ। ਤਾਂ ਉਦੋਂ ਪਹਾੜੀ ਰਾਜੇ ਅਤੇ ਗੁਰੂ ਜੀ ਇਹ ਇਕੱਠੇ ਲੜੇ ਸਨ ਅਤੇ ਦੂਸਰੇ ਪਾਸੇ ਸੀ ਮੁਗਲ, ਅਤੇ ਮੁਗਲਾਂ ਨੇ ਮਤਲਬ ਮੁਗਲਾਂ ਦੀ ਫੌਜ ਨੇ ਮਤਲਬ ਉਹਨਾਂ 'ਤੇ ਹਮਲਾ ਕਰ ਦਿੱਤਾ ਅਤੇ ਇਸ ਮੁਗਲਾਂ ਇਹਦੇ ਵਿੱਚ ਮੁਗਲਾਂ ਦੀ ਹਾਰ ਹੋਈ ਸੀ ਅਤੇ ਆਲਿਫ ਖਾਂ ਜਿਹੜਾ ਉਹ ਮੁਗਲਾਂ ਵਿੱਚੋਂ ਲੜਿਆ ਸੀ ਇਹਦੇ ਵਿੱਚ, ਪਰ ਇਹਦੇ ਵਿੱਚ ਕੁੱਲ ਮਿਲਾ ਕੇ ਮੁਗਲਾਂ ਦੀ ਹਾਰ ਹੋਈ ਸੀ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਇਹ ਜਿਹੜੇ ਦੋ ਯੁੱਧ ਹੋਏ ਸੀ ਜੀ, ਇਹ ਪਹਿਲਾਂ ਹੋਏ ਸੀਗੇ ਆਪਣੇ ਪੂਰਵ ਖਾਲਸਾ ਦੇ ਵਿੱਚ ਕਾਲ ਦੇ ਵਿੱਚ ਹੋਏ ਸੀ। ਭੰਗਾਣੀ ਦਾ ਯੁੱਧ ਇਹ ਹੋਇਆ ਸੀ ਕਿ ਉਹਨਾਂ ਨੇ ਧੋਖਾ ਦਿੱਤਾ ਸੀ ਤਾਂ ਕਰਕੇ ਹੋਇਆ, ਟੈਕਸ ਨਾ ਦੇਣ ਦਾ ਕਰ ਮਤਲਬ ਕਿ ਟੈਕਸ ਵਗੈਰਾ ਦਾ ਹੈ ਨਾ ਕਰਕੇ। ਅਤੇ ਪਰ ਇਹਦੇ ਵਿੱਚ ਉਹਨਾਂ ਨੇ ਕੀ ਕਿਹਾ ਕਿ ਅਸੀਂ ਟੈਕਸ ਦੇਵਾਂਗੇ, ਠੀਕ ਹੈ ਜੀ, ਗੁਰੂ ਜੀ ਨੂੰ। ਤਾਂ ਫਿਰ ਤਾਂ ਕਰਕੇ ਜਿਹੜੇ ਪਹਾੜੀ ਰਾਜੇ ਸੀਗੇ ਉਹ ਗੁਰੂ ਜੀ ਦੇ ਨਾਲ ਹੋ ਗਏ ਸੀ, ਤਾਂ ਕਰਕੇ ਨਦੌਣ ਦਾ ਯੁੱਧ ਹੋਇਆ ਸੀ, ਕਿਉਂਕਿ ਮੁਗਲਾਂ ਨੇ ਫਿਰ ਉਹਨਾਂ 'ਤੇ ਧਾਵਾ ਬੋਲਤਾ। ਤੋ ਇਹ ਚੀਜ਼ਾਂ ਜੋ ਹੈ ਯਾਦ ਰੱਖਣੀਆਂ, ਠੀਕ ਹੈ ਜੀ। ਤਾਂ thank you so much student. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ please like, share and subscribe ਜ਼ਰੂਰ ਕਰਿਓ। Thank you so much.